ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਇੰਸਪੈਕਟਰ ਚਾਂਡੇ ਲਈ ਮਨੋਜ ਮਨੋਜ ਬਾਜਪਾਈ ਨੇ ਕੀਤੀ ਸੀ ਇਹ ਤਿਆਰੀ, ਜਾਗਰਣ ਫਿਲਮ ਫੈਸਟੀਵਲ 'ਚ ਇਸ ਗੱਲ ਤੇ ਦਿੱਤਾ ਜ਼ੋਰ। ਅੱਜ ਕੱਲ੍ਹ ਨੈਸ਼ਨਲ ਸਕੂਲ ਆਫ ਡਰਾਮਾ ਤੋਂ ਗ੍ਰੈਜੂਏਟ ਹੋਣ ਵਾਲੇ ਨੌਜਵਾਨਾਂ ਦੀ ਇਹ ਆਮ ਸ਼ਿਕਾਇਤ ਹੈ ਕਿ ਉਹਨਾਂ ਨੂੰ ਪਹਿਲਾਂ ਜਿੰਨਾ ਸਿੱਖਣ ਦਾ ਮੌਕਾ ਮਿਲਦਾ ਸੀ, ਓਨਾ ਨਹੀਂ ਮਿਲ ਰਿਹਾ। ਇਸ ਦਾ ਇੱਕ ਕਾਰਨ ਅਧਿਆਪਕਾਂ ਦੀ ਘਾਟ ਹੈ। ਦੂਜਾ ਇਹ ਹੈ ਕਿ ਜੋ ਉੱਥੇ ਹਨ, ਉਹ ਇੰਨੇ ਰੁੱਝੇ ਹੋਏ ਹਨ ਕਿ ਉਹ ਵਿਦਿਆਰਥੀਆਂ ਨੂੰ ਡੂੰਘਾਈ ਨਾਲ ਸਮਾਂ ਨਹੀਂ ਦੇ ਪਾ ਰਹੇ। ਹਾਲ ਹੀ ਵਿੱਚ ਮਨੋਜ ਬਾਜਪਾਈ ਨੇ ਜਾਗਰਣ ਫਿਲਮ ਫੈਸਟੀਵਲ ਦੋ ਹਜ਼ਾਰ ਪੱਚੀ ਦੇ ਮੰਚ ਤੇ ਐਨਐਸਡੀ ਬਾਰੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਤੇ ਦੱਸਿਆ ਕਿ ਨਵੇਂ ਸੰਸਥਾਨ ਖੋਲ੍ਹਣਾ ਕਿੰਨਾ ਜ਼ਰੂਰੀ ਹੈ। ਮਨੋਜ ਬਾਜਪਾਈ ਫੈਸਟੀਵਲ 'ਚ ਵਿਸ਼ੇਸ਼ ਮਹਿਮਾਨ ਬਣੇ। ਇਹ ਗੱਲ ਅਦਾਕਾਰ ਮਨੋਜ ਬਾਜਪਾਈ ਨੇ ਵੀਰਵਾਰ ਨੂੰ ਜਾਗਰਣ ਫਿਲਮ ਫੈਸਟੀਵਲ 'ਚ ਵਿੱਚ ਥੀਏਟਰ ਅਤੇ ਐਨਐਸਡੀ ਬਾਰੇ ਗੱਲ ਕਰਦੇ ਹੋਏ ਕਹੀ। ਉਹਨਾਂ ਕਿਹਾ, ਮੈਂ ਖੁਦ ਐਨਐਸਡੀ ਵਿੱਚ ਕਈ ਵਾਰ ਪੜ੍ਹਾਉਣ ਗਿਆ ਹਾਂ। ਮੈਨੂੰ ਲੱਗਦਾ ਹੈ ਕਿ ਭਾਰਤ ਵਿੱਚ ਐਨਐਸਡੀ ਵਰਗੇ ਪੰਜ ਛੇ ਹੋਰ ਸਰਕਾਰੀ ਸੰਸਥਾਨ ਖੋਲ੍ਹੇ ਜਾਣੇ ਚਾਹੀਦੇ ਹਨ। ਇਹ ਖਾਸ ਕਰਕੇ ਮੱਧ ਵਰਗ ਦੇ ਵਿਦਿਆਰਥੀਆਂ ਲਈ ਇੱਕ ਵਰਦਾਨ ਹੋਵੇਗਾ, ਕਿਉਂਕਿ ਥੀਏਟਰ ਵਿੱਚ ਥੀਏਟਰ ਵਿੱਚ ਆਉਣ ਵਾਲੇ ਜ਼ਿਆਦਾਤਰ ਵਿਦਿਆਰਥੀ ਇਸ ਵਰਗ ਦੇ ਹਨ। ਜਦੋਂ ਮਨੋਜ ਬਾਜਪਾਈ ਸਿਰੀ ਫੋਰਟ ਆਡੀਟੋਰੀਅਮ ਵਿੱਚ ਪ੍ਰੋਗਰਾਮ ਦੀ ਸ਼ੁਰੂਆਤ ਵਿੱਚ ਸਟੇਜ ਤੇ ਆਏ ਤਾਂ ਸਿਨੇਮਾ ਪ੍ਰੇਮੀਆਂ ਨੇ ਉਹਨਾਂ ਦੀਆਂ ਫਿਲਮਾਂ ਤੇ ਭੀਖੂ ਮਹਾਤਰੇ ਸਮੇਤ ਕਈ ਵੱਖ-ਵੱਖ ਕਿਰਦਾਰਾਂ ਦੇ ਨਾਮ ਲੈ ਕੇ ਮਨੋਜ ਜਿੰਦਾਬਾਦ ਦੇ ਨਾਅਰੇ ਲਗਾਏ। ਉਹ ਦਰਸ਼ਕਾਂ ਦੇ ਇਸ ਪਿਆਰ ਤੋਂ ਕਾਫੀ ਪ੍ਰਭਾਵਿਤ ਦਿਖਾਈ ਦਿੱਤੇ। ਇੰਸਪੈਕਟਰ ਚਾਂਡੇ ਦਾ ਦੇ ਕਿਰਦਾਰ ਲਈ ਚਾਰ ਘੰਟੇ ਚੱਲੀ ਗੱਲਬਾਤ। ਮਨੋਜ, ਜੋ ਸ਼ੁੱਕਰਵਾਰ ਨੂੰ ਨੈਟਫਲਿਕਸ ਤੇ ਰਿਲੀਜ਼ ਹੋ ਰਹੀ ਆਪਣੀ ਫਿਲਮ ਇੰਸਪੈਕਟਰ ਚਾਂਡੇ ਦਾ ਪ੍ਰਚਾਰ ਕਰਨ ਲਈ ਆਇਆ। ਫਿਲਮ ਦੇ ਨਿਰਦੇਸ਼ਕ ਚਿਨਮਯ ਮੰਡਲੇਕਰ, ਅਦਾਕਾਰ ਜਿਮ ਸਰਭ, ਨੈਟਫਲਿਕਸ ਓਰੀਜਨਲਜ਼ ਦੇ ਨਿਰਦੇਸ਼ਕ ਮੁਖੀ ਰੁਚਿਕਾ ਕਪੂਰ ਅਤੇ ਮੁੰਬਈ ਦੇ ਸਾਬਕਾ ਪੁਲਿਸ ਅਧਿਕਾਰੀ ਮਧੂਕਰ ਬਾਬੂਰਾਮ ਚਾਂਡੇ ਨਾਲ ਸਟੇਜ ਤੇ ਵੀ ਖੁਦ ਮੌਜੂਦ ਸੀ। ਫਿਲਮ ਨੂੰ ਅੰਤ ਤੱਕ ਵੇਖਣ ਲਈ ਧੰਨ।